हेलो इजाजत ਨਾਲ ਤੇ ਤੁਹਾਡੀ ਮਰਜ਼ੀ ਨਾਲ ਇੱਕ ਛੋਟੀ ਜਿਹੀ ਜਿਹੜੀ ਗਿੱਦੜਬਾ ਸਟੇਟ ਦੀ ਪ੍ਰੈਸ ਕਾਨਫਰੰਸ ਆ ਪੀਜਪੀ ਪਾਰਟੀ ਵੱਲੋਂ ਸੀ ਕਰਨ ਜਾ ਰਹੇ ਆ ਔਰ ਮੇਰਾ ਗਿੱਦੜਬਾ ਨਾਲ ਜਿਹੜਾ ਰਿਸ਼ਤਾ ਹੈ ਇਸ ਉਹ ਮਿੱਟੀ ਦਾ ਰਿਸ਼ਤਾ ਹੈ ਉਹ ਪਿਆਰ ਦਾ ਰਿਸ਼ਤਾ ਮੁਹੱਬਤ ਦਾ ਰਿਸ਼ਤਾ ਹੈ ਔਰ ਇਸ ਇਲਾਕੇ ਨੇ ਮੈਨੂੰ ਇੱਜ਼ਤ ਬਖਸ਼ੀ ਹੈ ਮੈਂ ਉਸ ਹیثیت ਨਾਲ ਅੱਜ ਇਤੋਂ ਦੇ ਲੋਕਾਂ ਦੇ ਜੋ ਦਿਲਾਂ ਦੀ ਤਰਜੁਮਾਨੀ ਆ ਕਰਨ ਜਾ ਰਹੇ ਆ ਔਰ ਗਿੱਦੜਵਾਦੀ ਸਿਆਸੀ ਤਾਰੀਖ ਦੇ ਵਿੱਚ ਅੱਜ ਬੜਾ ਕਾਲਾ ਦਿਨ ਹੈ ਸਿਆਹ ਦਿਨ ਹੈ ਕਿ ਤਕਰੀਬਨ 29 50 ਚੋਂ 29 ਸਰਪੰਚਾਂ ਦੇ ਪੰਚਾਂ ਦੇ ਕਾਗਜ਼ ਜਿਹੜੇ ਆ ਇੱਕ ਕੋਈ ਮੁਗਲੀਆ ਫਰਮਾਨ ਦੇ ਤਹਿਤ ਇਹ ਸਾਰੇ ਇਲੈਕਸ਼ਨ ਜਿਹੜੇ ਆ ਉਹਨਾਂ ਨੇ ਕੈਨਸਲ ਕਰਤੇ ਆ ਸਭ ਤੋਂ ਪਹਿਲਾਂ ਤਾਂ ਪੰਜਾਬ ਸਰਕਾਰ ਨੂੰ ਇਹ ਸਵਾਲ ਹੈ ਕਿ ਜੇ ਇਸ ਕਿਸਮ ਦੇ ਇਲੈਕਸ਼ਨ ਤੇ ਇਸ ਕਿਸਮ ਦੀਆਂ ਧੰਦਲੀਆਂ ਹੋਣੀਆਂ ਤਾਂ ਫਿਰ ਇਲੈਕਸ਼ਨ ਕਰਾਉਣ ਦਾ ਹੀ ਕੋਈ ਮਤਲਬ ਨਹੀਂ ਬਣਦਾ ਤਾਂ ਮੈਂ ਤਾਂ ਸਮਝਦਾ ਕਿ ਗਿੱਦੜਬਾ ਦੇ ਲੋਕਾਂ ਨੂੰ ਆਪ ਸਰਕਾਰ ਨੇ ਮੌਤ ਦੀ ਸਜ਼ਾ ਸੁਣਾ ਦਿੱਤੀ ਗਈ ਹੈ ਰਹਿਮ ਦੀ ਜਿਹੜੀ ਅਪੀਲ ਹੈ ਉਹ ਖਾਰਜ ਹੋ ਗਈ ਹੈ ਤੇ ਸਾਡੇ ਲੋਕ ਜਿਹੜੇ ਆ ਫਾਸੀ ਕਾਟ ਤੇ ਖੜੇ ਔਰ ਮੈਂ ਗਿੱਦੜਬਾ ਦੇ ਲੋਕਾਂ ਨੂੰ ਇਸ ਮੈਸੇਜ ਦੇ ਜ਼ਰੀਏ ਅਪੀਲ ਕਰੂੰਗਾ ਕਿ ਆਪਾਂ ਆਪਣੇ ਮੁਲਕ ਦਾ ਜਿਹੜਾ ਇਹ ਆਪਣੇ ਗਿੱਦੜਵਾ ਦਾ ਕਬਜ਼ਾ ਇਹਨਾਂ ਲੋਕਾਂ ਤੋਂ ਵਾਪਸ ਲੈਣਾ ਹੈ। ਔਰ ਇਸ ਕਿਸਮ ਦੇ ਹਾਲਾਤ ਜਿਹੜੇ ਐ ਇਹ ਸਾਨੂੰ ਨਾਕਾਬਲੇ ਮੰਜ਼ੂਰ ਤੇ ਨਾਕਾਬਲੇ ਬਰਦਾਸ਼ਤ ਹੈ। ਡਿੰਪੀ ਢਿੱਲੋਂ ਜਿਹੜੇ ਕਿ ਅੱਜਕੱਲ ਇੱਥੋਂ ਦੇ ਇਹ ਜੇ ਤਾਂ ਝੁਮਾ ਝੁਮਾ ਤਾਕਤ ਚਾਇਆ ਨੂੰ ਕਿ 7 ਦਿਨ ਵੀ ਨਹੀਂ ਹੋਏ। ਔਰ ਮੈਂ ਉਹਨਾਂ ਨੂੰ ਇਹ ਕਵਾਂਗਾ ਕਿ ਇਹ ਇਹ ਨਾ ਸਮਝਿਆ ਜੇ ਕਿ ਜਿਹੜੇ ਤੁਸੀਂ ਕਾਗਜ਼ ਰੱਦ ਕਰਾਤੇ ਤੇ ਡੁੱਲੇ ਬੇਰਾ ਦਾ ਕੁਝ ਨਹੀਂ ਵਿਗੜਿਆ ਇਹ ਤਾਂ ਤੂੜੀ ਦੀ ਪੰਡ ਹੈ। ਇਹ ਇਹ ਮੁੜ ਕੇ ਥੋ ਥੋ ਇਕੱਠੀ ਨਹੀਂ ਹੋਣੀ। ਔਰ ਜੇ ਐਮਐਲਏ ਬਣ ਦਾ ਸ਼ੌਕ ਹੈ, ਰਾਜਨੀਤੀ ਕਰਨ ਦਾ ਸ਼ੌਕ ਹੈ ਤਾਂ ਇਨਸਾਫ ਦਾ ਸਬਕ ਜਿਹੜਾ ਇੱਕ ਵਾਰੀ ਫੇਰ ਪੜੋ। ਔਰ ਮੈਂ ਉਹਨਾਂ ਨੂੰ ਇਹ ਵੀ مشਵਰਾ ਦਵਾਂਗਾ ਕਿ ਇਹ ਜਿਹੜੀ ਰੇਤ ਹੁੰਦੀ ਹੈ ਨਾ ਇਹ ਰੇਤ ਨੂੰ ਜਿੰਨੀ ਤੁਸੀਂ ਕੁੱਟ ਕੇ ਫੜੋਗੇ ਇਹ ਤਾਕਤ ਨੂੰ ਜਿੰਨੀ ਕੁੱਟ ਕੇ ਆਪਣੀ ਮੁਢੀ ਚ ਫੜੋਗੇ ਉਨੀ ਛੇਤੀ ਰੇਤ ਜਿਹੜੀ ਹੈ ਤੁਹਾਡੇ ਹੱਥ ਚੋਂ ਨਿਕਲ ਜਾਏਗੀ। ਸੋ ਅੱਜ ਜਿਹੜੇ ਆ ਸਾਰੇ ਤੁਹਾਡੇ ਕਾਲੇ ਕੈਮਰੇ ਦੀਆਂ ਅੱਖਾਂ ਦੇ ਰਾਹੀਂ ਤੁਸੀਂ ਦੇਖ ਸਕਦੇ ਹੋ ਚਾਰੇ ਪਾਸੇ ਜਿਹੜੇ ਸਰਪੰਚ ਜਾਂ ਮੈਂਬਰ ਪੰਚਾਇਤ ਜਿਨ੍ਹਾਂ ਦੇ ਕਾਗਜ਼ ਰੱਦ ਹੋ ਗਏ ਮੈਂ ਉਹਨਾਂ ਨੂੰ ਸਭ ਤੋਂ ਪਹਿਲਾਂ ਤੇ ਕਵਾਂਗਾ ਕਿ ਤੁਸੀਂ ਆਪਣੇ ਆਰੋ ਤੋਂ ਨਕਲ ਲੈ ਕੇ ਆਓ ਉਸ ਆਰਡਰ ਦੀ ਜਿਹੜੇ ਆਰਡਰ ਨਾਲ ਤੁਹਾਡੇ ਕਾਗਜ਼ ਰੱਦ ਹੋਏ ਕਿਉਂਕਿ ਇੱਕ ਵਾਰੀ ਆਪਾਂ ਨੂੰ ਇਹ ਨਕਲ ਮਿਲ ਗਈ ਤਾਂ ਆਪਾਂ ਉਹਦੇ ਤਹਿਤ ਆਪਾਂ ਡੀਸੀ ਆਫਿਸ 'ਚ ਵੀ ਆਪਾਂ ਪਟੀਸ਼ਨ ਕਰ ਸਕਦੇ ਹਾਂ ਤੇ ਮੈਂ ਜਿੰਨੇ 29 ਜਾਂ ਜਿੰਨੇ ਵੀ ਸਰਪੰਚ ਜਿਹੜੇ ਆ ਆਪਣੀ ਨਕਲ ਮੈਨੂੰ ਆ ਕੇ ਦੇਣਗੇ ਮੈਂ ਮਾਨਯੋਗ ਪੰਜਾਬ ਤੇ ਹਰਿਆਣਾ ਹਾਈ ਕੋਰਟ ਦੇ ਵਿੱਚ ਜਾ ਕੇ ਉਹਨਾਂ ਦੀ ਇੱਕ ਪਬਲਿਕ ਇੰਟਰਸਟ ਲਿਟੀਗੇਸ਼ਨ ਜਿਹੜੀ ਆ ਪੀਆਈਐਲ ਵੀ ਪਾਉਂਗਾ ਔਰ ਇਹ ਅਨੇਰਗਰਦੀ ਜਿਹੜੀ ਹੈ ਤੇ ਬਹੁਤੀ ਧੀਰ ਗਿੱਦੜਵਾਚ ਨਹੀਂ ਚੱਲ ਸਕਦੀ ਜੇ ਇਸ ਤੋਂ ਪਹਿਲਾਂ ਕੋਈ 15 ਸਾਲ ਕੋਈ ਚੱਲੀ ਹੋਈ ਤਾਂ ਮੈਂ ਉਹਦਾ ਕੋਈ ਕਹਿ ਨਹੀਂ ਸਕਦਾ ਪਰ ਆ인다 ਗਿੱਦੜਵਾ ਦੇ ਲੋਕ ਇਹਨਾਂ ਸਮਝਣ ਕਿ ਸਾਡਾ ਕੋਈ ਪਰਸਾਨੇ ਹਾਲ ਨਹੀਂ ਸਾਡਾ ਹਾਲ ਪੁੱਛਣ ਵਾਲਾ ਨਹੀਂ ਤੇ ਜੇ ਹੁਣ ਕੋਈ ਗਿੱਦੜਵਾਦੇ ਲੋਕਾਂ ਤੇ ਵਾਰ ਕਰੂਗਾ ਤਾਂ ਬੀਜੇਪੀ ਪਾਰਟੀ ਉਹਦਾ ਵਾਰ ਰੋਕੂਗੀ ਮੈਨੂੰ ਪਤਾ ਚੱਲਿਆ ਮੈਂ ਇੱਥੇ ਗੈਰ ਹਾਜ਼ਰ ਸੀ ਕਿ ਇੱਥੋਂ ਦੇ ਜਿਹੜੇ ਸਾਬਕਾ ਐਮਐਲਏ ਹੈ ਕਾਂਗਰਸ ਪਾਰਟੀ ਦੇ ਪ੍ਰਧਾਨ ਹੈ ਉਹ ਮੇਰੇ ਖਿਲਾਫ ਅੱਜ ਕੋਈ ਇਹਨਾਂ ਨੇ ਕੱਟ ਕੀਤਾ ਸੀ ਬੜਾ ਅਨਾਖਸ਼ਨਾਬ ਬੋਲ ਕੇ ਗਏ ਆ ਅੱਜ ਹਰਿਆਣੇ ਦੇ ਇਲੈਕਸ਼ਨ ਹੋ ਕੇ ਹਟੇ ਆ ਔਰ ਇਤਿਹਾਸਿਕ ਜਿੱਤ ਹੋਈ ਹੈ ਬੀਜੇਪੀ ਪਾਰਟੀ ਨੂੰ ਤੀਸਰੀ ਮਰਤਬਾ ਸੀਟਾਂ ਵਧੀਆਂ ਕਾਂਗਰਸ ਦੀਆਂ ਕਟੀਆਂ ਉਹ ਇੱਕ ਹਰਿਆਣੇ ਦੀ ਕਹਾਵਤ ਹੈ ਅਖੇ ਟੁੱਟੀ ਹੋਈ ਖਾਟ ਖਾਟ ਮੰਜੇ ਨੂੰ ਕਹਿੰਦੇ ਅਖੇ ਟੁੱਟੀ ਹੋਈ ਖਾਟ ਔਰ ਝੁਕਾ ਹੋਇਆ जाट ਇਹ ਕਿਸੇ ਕੰਮ ਕੇ ਨਹੀਂ ਹੁੰਦੇ ਜਿਹੜਾ ਜੱਟ ਝੁਕ ਜੇ ਨਾ ਉਹ ਕਿਸੇ ਕੰਮ ਦਾ ਨਹੀਂ ਹੁੰਦਾ ਇਹ ਜਿਹੜੇ ਕਾਂਗਰਸ ਦਾ ਪ੍ਰਧਾਨ ਹੈ ਤੁਸੀਂ ਕਿਤੇ ਅਸੈਂਬਲੀ 'ਚ ਦੇਖਿਆ ਹੋਵੇ ਜਦੋਂ ਸੀਐਮ ਸਾਹਿਬ ਇਹਨੂੰ ਘੁਰਕੀ ਵਟਦੇ ਇਹਦਾ ਕੂਨ ਸਪੈਦ ਹੋ ਜਾਂਦਾ ਅੱਜ ਤੱਕ ਤੁਸੀਂ ਕਦੇ ਰਾਜੇ ਵਿਡਿੰਗ ਦਾ ਬਿਆਨ ਨਹੀਂ ਸੁਣਿਆ ਹੋਣਾ ਜਿਹੜਾ ਕਿ ਸੀਐਮ ਦੇ ਖਿਲਾਫ ਜਾਂ ਆਮ ਆਦਮੀ ਪਾਰਟੀ ਇਹ ਕੰਮ ਆਊਟਸੋਰਸ ਜਿਹੜਾ ਹੈ ਤੇ ਬਾਜਵਾ ਸਾਹਿਬ ਤੇ ਜਿਹੜੇ ਹੋਰ ਲੀਡਰ ਹੈ ਕੋਈ ਖੈਰਾ ਸਾਹਿਬ ਵਰਗੇ ਜਾਂ ਸੁਖਜਿੰਦਰ ਰੰਦਾਵਾ ਇਹ ਉਹਨਾਂ ਵਾਸਤੇ ਕੀਤਾ ਹੋਇਆ ਰਾਤ ਨੂੰ ਅਖੇ ਉੱਪਰ ਸੇ ਲੜਾਈ ਔਰ ਅੰਦਰ ਸੇ ਭਾਈ ਭਾਈ ਉੱਤੋਂ ਤਾਂ ਲੜਾਈ ਹੈ ਪਰ ਅੰਦਰੋਂ ਇਹਨਾਂ ਦਾ ਇੱਕੋ ਹੀ ਗੱਲ ਹੈ ਵਰਨਾ ਲੀਡਰ ਆਫ ਦੀ ਆਪੋਜੀਸ਼ਨ ਦੇ ਹਲਕੇ ਜੁ 29 ਜਿਹੜੇ ਐ ਕਾਗਜ਼ ਰੱਦ ਹੋ ਜਾਣ